ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਅੰਦਰ ਸਜ ਬੈਠੀ ਸਾਧ ਸੰਗਤ ਜੀ, ਅੱਜ ਦਾ ਜੋ ਇਹ ਮੁੱਖ ਵਾਕ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਅੰਦਰ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਤਿਹੱਤਰ ਅਤੇ ਛੇ ਸੌ ਚੁਹੱਤਰ ਉੱਪਰ ਸੁਭਾਇਮਾਨ ਹੈ। ਸੋ ਆਓ ਅਸੀਂ ਵਿਚਾਰ ਕਰੀਏ ਕਿ ਅੱਜ ਦੇ ਇਸ ਮੁੱਖ ਵਾਕ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਸਾਨੂੰ ਕੀ ਉਪਦੇਸ਼ ਕਰਦੇ ਨੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਰਹਾਉ ਵਾਲੇ ਬੰਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਵਾਹਿਗੁਰੂ ਪਰਮਾਤਮਾ ਦੇ ਪਰਥਾਏ ਵਾਹਿਗੁਰੂ ਪਰਮਾਤਮਾ ਦੇ ਸਿਫਤ ਕਰਦੇ ਨੇ ਬੇਨਤੀ ਰੂਪ ਦੇ ਵਿੱਚ ਕਿ ਹੇ ਵਾਹਿਗੁਰੂ ਪਰਮਾਤਮਾ, ਤੇਰੇ ਕਿੰਨੇ ਗੁਣ ਨੇ, ਪਰ ਮੇਰੀ ਜਿਹੜੀ ਜੀਭ ਹੈ ਉਹ ਇੱਕ ਹੈ, ਵੀ ਮੈਂ ਆਪਣੀ ਇੱਕ ਜੀਭ ਦੇ ਨਾਲ ਤੇਰੇ ਕਿੰਨੇ ਕੁ ਜਿਹੜੇ ਗੁਣ ਨੇ ਮੈਂ ਦੱਸ ਦਵਾਂ। ਤੁਹਾਡਾ ਕੋਈ ਵੀ ਪਾਰਾਵਾਰ ਨਹੀਂ ਹੈ, ਤੁਸੀਂ ਬੇਸ਼ੁਮਾਰ ਜੇ, ਬੇਅੰਤ ਜੇ, ਤੁਹਾਡਾ ਅੰਤ ਨਹੀਂ ਹੈ। ਤੇ ਗੁਰਬਾਣੀ ਦਾ ਫਰਮਾਨ ਹੈ, ਹਨੂਮਾਨ ਸਰ ਗਰੜ ਸਮਾਨਾ, ਸ਼ੇਖ ਨਾਗ ਤੇਰ ਮਰਮ ਨਾ ਜਾਣਾ। ਹਿੰਦੂ ਧਰਮ ਦੇ ਵਿੱਚ ਹਨੂਮਾਨ ਨੂੰ, ਸ਼ੇਖ ਨਾਗ ਨੂੰ ਬੜਾ ਉੱਚਾ ਦਰਜਾ ਦਿੱਤਾ ਹੈ, ਪਰ ਗੁਰਬਾਣੀ ਦੇ ਵਿੱਚ ਇਹਨਾਂ ਬਾਬਤ ਲਿਖਿਆ ਕਿ ਇਹਨਾਂ ਨੇ ਵੀ ਵਾਹਿਗੁਰੂ ਪਰਮਾਤਮਾ ਅੰਤ ਨਹੀਂ ਪਾਇਆ। ਜੋ ਵੀ ਪਰਮਾਤਮਾ ਦੇ ਅੰਤ ਪਾਉਣ ਨੂੰ ਤੁਰਿਆ ਹੈ ਕਿ ਮੈਂ ਅੰਤ ਪਾਉਣਾ ਹੈ, ਉਹ ਅਖੀਰ ਤੇ ਇੱਕੋ ਹੀ ਸ਼ਬਦ ਵਰਤਦਾ ਹੈ ਕਿ ਵਾਹਿਗੁਰੂ ਪਰਮਾਤਮਾ ਬੜਾ ਬੇਅੰਤ ਹੈ, ਉਸ ਦਾ ਕੋਈ ਵੀ ਪਾਰਾਵਾਰ ਨਹੀਂ ਹੈ। ਅੱਜ ਵਿਗਿਆਨੀ ਵੀ ਇਹ ਗੱਲ ਜ਼ਰੂਰ ਦੱਸਦੇ ਨੇ, ਆਪਣੀ ਸਟੇਟਮੈਂਟ ਆ ਦਿੰਦੇ ਨੇ ਕਿ ਜਿਵੇਂ ਰੁੱਤਾਂ ਬਦਲਦੀਆਂ ਨੇ, ਧਰਤੀ ਆਪਣੇ ਦੁਆਲੇ ਘੁੰਮ ਰਹੀ ਹੈ, ਚੰਦਰਮਾ ਘੁੰਮ ਰਿਹਾ ਹੈ, ਗ੍ਰਹਿ ਆਪੋ ਆਪਣੀ ਦਿਸ਼ਾ ਦੇ ਵਿੱਚ ਚੱਲ ਰਹੇ ਨੇ, ਕਿਤੇ ਨਾ ਕਿਤੇ ਕੋਈ ਪਾਵਰ, ਕੋਈ ਸ਼ਕਤੀ ਇਹਨਾਂ ਨੂੰ ਕੰਟਰੋਲ ਕਰਦੀ ਹੈ। ਤੇ ਉਹ ਜਿਹੜੀ ਸ਼ਕਤੀ ਉਹ ਵਾਹਿਗੁਰੂ ਪਰਮਾਤਮਾ ਹੈ।
ਤਾਂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ, ਮੈਂ ਤੇਰੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦਾ, ਤੇਰੇ ਕਿੰਨੇ ਕੁ ਗੁਣ ਨੇ, ਤੇਰਾ ਕੋਈ ਵੀ ਪਾਰਾਵਾਰ ਨਹੀਂ ਹੈ। ਤੇ ਨਾਲ ਹੀ ਬੇਨਤੀ ਕਰਦੇ ਨੇ ਕਿ ਤੇਰਾ ਜੇ ਅੰਤ ਵੀ ਨਹੀਂ ਹੈ ਤੇ ਜਦੋਂ ਤੂੰ ਦਾਤਾਂ ਦੇਣ ਲੱਗਦਾ ਤਾਂ ਦਾਤਾਂ ਦਾ ਵੀ ਕੋਈ ਅੰਤ ਨਹੀਂ। ਤਾਂ ਰਹਾਉ ਵਾਲੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਵਾਹਿਗੁਰੂ ਪਰਮਾਤਮਾ ਦੇ ਪ੍ਰਥਾਏ ਬੇਨਤੀਆਂ ਕਰ ਰਹੇ ਨੇ ਗੁਰੂ ਸਾਹਿਬ ਕਿ ਵਾਹਿਗੁਰੂ ਪਰਮਾਤਮਾ, ਮੇਰੀ ਇੱਕ ਜੀਭ ਹੈ, ਮੈਂ ਇੱਕ ਜੀਭ ਦੇ ਨਾਲ ਤੁਹਾਡੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦਾ। ਤੁਸੀਂ ਬੇਸ਼ੁਮਾਰ ਬੇਅੰਤ ਜੇ, ਤੁਹਾਡਾ ਕੋਈ ਵੀ ਪਾਰਾਵਾਰ ਨਹੀਂ ਹੈ। ਤਾਂ ਆਰੰਭਤਾ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਕੀ ਉਪਦੇਸ਼ ਕਰਦੇ ਨੇ, ਸਰਵਣ ਕਰੀਏ ਜੀ। ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਆਰੰਭਤਾ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਵਾਹਿਗੁਰੂ ਪਰਮਾਤਮਾ ਦੇ ਸਿਫਤ ਸਲਾਹ ਕਰਦਿਆਂ ਹੋਇਆਂ ਬੇਨਤੀ ਕਰਦੇ ਨੇ ਕਿ ਵਾਹਿਗੁਰੂ ਜੀ, ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਪਰ ਤੁਸੀਂ ਦਾਤਾਂ ਦੇਣ ਵਾਲੇ ਜੇ। ਠਾਕੁਰ ਤੋਂ ਭਾਵ ਕਿ ਤੁਸੀਂ ਸਾਡੇ ਮਾਲਕ ਜੇ ਤੇ ਤੁਸੀਂ ਸਾਡੇ ਨਾਲ ਸਾਡੀਆਂ ਪਾਲਣਾ ਕਰਨ ਵਾਲੇ ਜੇ। ਨਾਇਕ ਦਾ ਅਰਥ ਹੁੰਦਾ ਹੀਰੋ, ਕਿ ਤੁਸੀਂ ਸਾਡੇ ਹੀਰੋ ਜੇ, ਤੁਸੀਂ ਸਾਡੀ ਰੱਖਿਆ ਕਰਨ ਵਾਲੇ ਜੇ, ਤੁਸੀਂ ਸਾਡੇ ਮਾਲਕ ਜੇ ਤੇ ਹਮੇਸ਼ਾ ਹੀ ਤੁਸੀਂ ਸਾਡੀ ਪਾਲਣਾ ਕਰਨ ਵਾਲੇ ਜੇ। ਜੋ ਵੀ ਅਸੀਂ ਤੁਹਾਡੇ ਤੋਂ ਦਾਤਾਂ ਮੰਗਦੇ ਹਾਂ, ਤੁਸੀਂ ਸਾਨੂੰ ਦਾਤਾਂ ਦੇਣ ਵਾਲੇ ਜੇ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਕਿ ਜਿਹੜੀ ਵੀ ਅਸੀਂ ਦਾਤ ਤੁਹਾਡੇ ਤੋਂ ਮੰਗੀ ਹੈ ਉਹ ਤੁਸੀਂ ਦਾਤਾਂ ਦੇਣ ਵਾਲੇ ਜੇ। ਕਈ ਵਾਰ ਨਾ ਅਸੀਂ ਜਦੋਂ ਅਰਦਾਸ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਅੱਗੇ ਜਾਂ ਵਾਹਿਗੁਰੂ ਪਰਮਾਤਮਾ ਅੱਗੇ, ਜਿਸ ਦਾਤ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਉਹ ਦਾਤ ਕਈ ਵਾਰ ਛੇਤੀ ਨਹੀਂ ਮਿਲਦੀ। ਉਹਦਾ ਕਾਰਨ ਕੀ ਹੈ ਕਿ ਵਾਹਿਗੁਰੂ ਪਰਮਾਤਮਾ ਨੂੰ ਪਤਾ ਹੈ ਕਿ ਇਹ ਦਾਤ ਇਸ ਮਨੁੱਖ ਨੂੰ, ਇਸ ਜੀਵ ਨੂੰ ਮੈਂ ਕਦੋਂ ਦੇਣੀ।
ਜਾਂ ਉਹ ਦਾਤ ਵਾਸਤੇ ਅਸੀਂ ਤਿਆਰ ਹੈ ਜਿਹੜੀ ਦਾਤ ਦੀ ਇਹ ਮੰਗ ਕਰਦਾ ਹੈ। ਕਿਉਂਕਿ ਇੱਕ ਮਾਂ ਨੂੰ ਜਾਂ ਪਿਓ ਨੂੰ ਪਤਾ ਹੁੰਦਾ ਨਾ ਕਿ ਮੇਰੇ ਬੱਚੇ ਨੂੰ ਹੁਣ ਲੋੜ ਕੀ ਹੈ, ਇਸ ਨੂੰ ਕੀ ਚਾਹੀਦਾ ਹੈ। ਬੱਚਾ ਜਿੰਨੀ ਮਰਜ਼ੀ ਜਿੱਦ ਕਰੇ, ਪਰ ਮਾਂ ਪਿਓ ਉਦੋਂ ਹੀ ਉਹ ਚੀਜ਼ ਲਿਆਣ ਕੇ ਦਿੰਦਾ ਹੈ ਕਿ ਜਦੋਂ ਮਾਂ ਪਿਓ ਨੂੰ ਪਤਾ ਵੀ ਹੁਣ ਇਹਨੂੰ ਜ਼ਰੂਰਤ ਹੈ। ਇਸੇ ਤਰ੍ਹਾਂ ਵਾਹਿਗੁਰੂ ਪਰਮਾਤਮਾ ਹੈ। ਸਾਡਾ ਕਰਮ ਕੀ ਹੈ, ਸਾਡਾ ਫਰਜ਼ ਕੀ ਹੈ? ਵਾਹਿਗੁਰੂ ਪਰਮਾਤਮਾ ਅੱਗੇ, ਗੁਰੂ ਅੱਗੇ ਅਰਦਾਸ ਕਰਨੀ, ਆਪਣੀ ਮੰਗ ਰੱਖਣੀ। ਤਾਂ ਫਿਰ ਵਾਹਿਗੁਰੂ ਪਰਮਾਤਮਾ ਨੇ ਆਪਣੇ ਆਪ ਹੀ ਜਦੋਂ ਤੈਨੂੰ ਉਸ ਦਾਤ ਦੀ ਜ਼ਰੂਰਤ ਹੋਈ, ਉਹ ਤੈਨੂੰ ਦਾਤ ਮਿਲ ਜਾਣੀ। ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਧੇ ਕੋ ਜਾਵੋ। ਕਿ ਅਸੀਂ ਪਹਿਲਾਂ ਆਪਣੇ ਆਪ ਨੂੰ ਸਵਾਰ ਕੇ ਜਦੋਂ ਅਸੀਂ ਅਰਦਾਸ ਕਰਦੇ ਹਾਂ, ਉਸ ਦਾਤ ਵਾਸਤੇ ਅਸੀਂ ਵੀ ਤਿਆਰ ਹੋਏ, ਤੇ ਵਾਹਿਗੁਰੂ ਪਰਮਾਤਮਾ ਵੀ ਫਿਰ ਉਹ ਸਾਨੂੰ ਜਿਹੜੀ ਦਾਤ ਹੈ ਬਖਸ਼ ਦਿੰਦਾ ਹੈ। ਤਾਂ ਗੁਰੂ ਅਰਜਨ ਸਾਹਿਬ ਜੀ ਵਾਹਿਗੁਰੂ ਪਰਮਾਤਮਾ ਦੇ ਪ੍ਰਥਾਏ ਦੱਸ ਰਹੇ ਨੇ, ਬੇਨਤੀਆਂ ਕਰ ਰਹੇ ਨੇ ਕਿ ਵਾਹਿਗੁਰੂ ਜੀ ਤੁਸੀਂ ਸਾਡੀ ਪਾਲਣਾ ਕਰਨ ਵਾਲੇ ਜੀ, ਤੁਸੀਂ ਸਾਡੀ ਰੱਖਿਆ ਕਰਨ ਵਾਲੇ ਜੀ, ਕਿ ਜਦੋਂ ਵੀ ਤੁਸੀਂ ਸਾਡੇ ਤੇ ਮਿਹਰਬਾਨ ਹੁੰਦੇ ਜੇ, ਦਾਤਾ ਦਿੰਦੇ ਜੇ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਆ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਕਿ ਉਹ ਇੰਨਾ ਬੇਅੰਤ ਪਰਮਾਤਮਾ ਹੈ, ਉਹਦੇ ਜਿਹੜੇ ਭੰਡਾਰ ਨੇ ਉਹ ਕਦੀ ਖਾਲੀ ਨਹੀਂ ਹੁੰਦੇ, ਹਮੇਸ਼ਾ ਭਰੇ ਰਹਿੰਦੇ ਨੇ। ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ। ਕਿ ਉਹ ਇੱਕ ਹੀ ਹੈ ਵਾਹਿਗੁਰੂ ਪਰਮਾਤਮਾ, ਉਸ ਤੋਂ ਬਿਨਾਂ ਹੋਰ ਕੋਈ ਵੀ ਦੂਜਾ ਨਹੀਂ ਹੈ। ਤੇ ਸਾਡੀ ਹਰ ਥਾਂ ਵਾਹਿਗੁਰੂ ਪਰਮਾਤਮਾ ਰੱਖਿਆ ਕਰਦਾ ਹੈ। ਉਹ ਆਪ ਨਹੀਂ ਆਉਂਦਾ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਂਦਾ ਹੈ। ਇੱਕ ਆਮ ਕਹਾਣੀ ਹੈ ਵੀ ਇੱਕ ਕੋਈ ਰੱਬ ਦਾ ਪਿਆਰਾ, ਬੜਾ ਭਰੋਸਾ ਉਹਨੂੰ ਵਾਹਿਗੁਰੂ ਪਰਮਾਤਮਾ ਤੇ ਕਿ ਮੇਰੀ ਵਾਹਿਗੁਰੂ ਰੱਖਿਆ ਕਰਦਾ ਹੈ। ਤਾਂ ਕਹਿੰਦੇ ਵੀ ਜੰਗਲ ਦੇ ਵਿੱਚ ਜਾ ਰਿਹਾ ਹੈ, ਅੱਗੋਂ ਇੱਕ ਮਨੁੱਖ ਭੱਜਾ ਆਉਂਦਾ ਹੈ ਕਿ ਵਾਪਸ ਚਲੇ ਜਾ, ਸ਼ੇਰ ਤੁਰਿਆ ਆਉਂਦਾ ਹੈ ਤੇ ਉਹ ਆਦਮਖੋਰ ਹੈ, ਭਾਵ ਆਦਮੀ ਦਾ ਹੀ ਮਾਸ ਖਾਂਦਾ ਹੈ। ਉਹ ਕਹਿੰਦਾ ਕੋਈ ਨਹੀਂ, ਰੱਬ ਨੇ ਮੇਰੀ ਮਦਦ ਕਰ ਲੈਣੀ, ਮੈਨੂੰ ਬਚਾ ਲੈਣਾ ਹੈ। ਥੋੜ੍ਹਾ ਜਿਹਾ ਹੋਰ ਅੱਗੇ ਗਿਆ, ਫਿਰ ਇੱਕ ਬੰਦਾ ਭੱਜਾ ਆਉਂਦਾ ਹੈ ਕਿ ਭੱਜ ਜਾ, ਸ਼ੇਰ ਤੁਰਿਆ ਆਉਂਦਾ ਹੈ। ਫਿਰ ਉਹਨੇ ਉਹੀ ਸ਼ਬਦ ਦੁਹਰਾਏ, ਕੋਈ ਗੱਲ ਨਹੀਂ, ਮੇਰੀ ਰੱਖਿਆ ਰੱਬ ਕਰਦਾ ਹੈ, ਮੇਰੀ ਰੱਖਿਆ ਰੱਬ ਕਰੇਗਾ। ਤੁਰਿਆ ਗਿਆ। ਤੀਸਰੇ ਬੰਦੇ ਨੇ ਵੀ ਉਹ ਸ਼ਬਦ, ਉਸ ਮਨੁੱਖ ਨੇ ਵੀ ਉਹ ਸ਼ਬਦ ਦੁਹਰਾਏ।
ਵੀ ਰੱਬ ਮੇਰੀ ਰੱਖਿਆ ਕਰਦਾ ਹੈ। ਇੰਨੇ ਨੂੰ ਕੀ ਹੋਇਆ, ਸ਼ੇਰ ਆਣ ਕੇ ਝਪਟ ਪਿਆ, ਅੱਧ ਮੋਆ ਜਿਹਾ ਕਰਤਾ ਉਸ ਬੰਦੇ ਨੂੰ ਤੇ ਰੱਬ ਨੂੰ ਮਿਹਣਾ ਮਾਰਿਆ। ਕਹਿੰਦਾ ਅੱਜ ਤੂੰ ਮੇਰੀ ਰੱਖਿਆ ਨਹੀਂ ਕੀਤੀ, ਅੱਜ ਤੂੰ ਮੈਨੂੰ ਦੱਸਿਆ ਨਹੀਂ। ਤਾਂ ਕਹਿੰਦੇ ਨੇ ਕਿ ਰੱਬ ਪ੍ਰਗਟ ਹੋਇਆ, ਉਸਨੇ ਕਿਹਾ ਮੈਂ ਤੈਨੂੰ ਤਿੰਨ ਵਾਰ ਸੁਚੇਤ ਕੀਤਾ ਹੈ, ਤੈਨੂੰ ਮੈਂ ਤਿੰਨ ਵਾਰ ਦੱਸਿਆ ਹੈ, ਪਰ ਤੇਰੇ ਮਨ ਦੇ ਵਿੱਚ ਉਹ ਰੱਤੀ ਮਾਤਰ ਵੀ ਖਿਆਲ ਨਹੀਂ ਆਇਆ। ਮੈਂ ਤਾਂ ਤੈਨੂੰ ਤਿੰਨ ਵਾਰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਵਾਰ ਵੀ ਨਹੀਂ। ਤੇ ਅਸੀਂ ਵੀ ਜਦੋਂ ਕਿਤੇ ਮੁਸੀਬਤ ਦੇ ਵਿੱਚ ਹੁੰਦੇ ਹਾਂ ਤਾਂ ਵਾਹਿਗੁਰੂ ਪਰਮਾਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਆਉਂਦਾ ਹੈ। ਜਾਂ ਅਸੀਂ ਕੋਈ ਮਾੜਾ ਕੰਮ ਕਰਨ ਲੱਗਦੇ ਹਾਂ ਤਾਂ ਕੋਈ ਨਾ ਕੋਈ ਸਾਨੂੰ ਆਣ ਕੇ ਟੋਕਦਾ ਹੈ, ਰੋਕਦਾ ਹੈ, ਜਾਂ ਸਾਡੇ ਅੰਦਰੋਂ ਹੀ ਆਵਾਜ਼ ਆਉਂਦੀ ਹੈ ਵੀ ਨਹੀਂ ਇਹ ਕੰਮ ਬੜਾ ਮਾੜਾ ਹੈ। ਜਿਹੜੀ ਉਹ ਅੰਦਰ ਦੀ ਆਵਾਜ਼ ਹੈ ਉਹ ਆਤਮਾ ਦੀ ਹੈ, ਪਰਮਾਤਮਾ ਦੀ ਹੈ, ਵਾਹਿਗੁਰੂ ਦੀ ਆਵਾਜ਼ ਅੰਦਰ ਆਉਂਦੀ ਹੈ ਵੀ ਨਹੀਂ ਰਹਿਣ ਦੇ, ਕੰਮ ਬੜਾ ਮਾੜਾ ਹੈ, ਇਹ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਪਰਮਾਤਮਾ ਰੋਕਦਾ ਹੈ ਤੇ ਰੱਖਿਆ ਵੀ ਕਰਦਾ ਹੈ। ਤਾਂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਪਹਿਲੇ ਬੰਦ ਦੇ ਵਿੱਚ ਵਾਹਿਗੁਰੂ ਪਰਮਾਤਮਾ ਦੇ ਬਾਰੇ ਉਪਦੇਸ਼ ਕਰ ਰਹੇ ਨੇ, ਵਾਹਿਗੁਰੂ ਪਰਮਾਤਮਾ ਦੀ ਸਿਫਤ ਸਲਾਹ ਕਰਦਿਆਂ ਹੋਇਆਂ ਬੇਨਤੀਆਂ ਕਰ ਰਹੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ ਤੁਸੀਂ ਸਾਡੇ ਮਾਲਕ ਜੇ, ਤੁਸੀਂ ਸਾਡੀ ਪਾਲਣਾ ਕਰਨ ਵਾਲੇ ਜੇ, ਪਰ ਤੁਹਾਡਾ ਕੋਈ ਵੀ ਪਾਰਾਵਾਰ ਨਹੀਂ ਹੈ, ਹਮੇਸ਼ਾ ਹੀ ਤੁਸੀਂ ਜੋ ਜੀਵ ਹੈ ਉਹਦੀ ਰੱਖਿਆ ਕਰਦੇ ਜੇ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਦੂਸਰੇ ਬੰਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ ਤੁਸੀਂ ਸਾਡੇ ਕਰੋੜਾਂ ਵੀ ਕੀਤੇ ਹੋਏ ਪਾਪ, ਕਰੋੜਾਂ ਹੀ ਕੀਤੇ ਹੋਏ ਅਪਰਾਧ, ਉਹਨਾਂ ਨੂੰ ਖਤਮ ਕਰ ਦਿੰਦੇ ਜੇ। ਅਨੇਕ ਵਿਧੀ ਸਮਝਾਵੋ ਕਿ ਅਨੇਕਾਂ ਵਿਧੀਆਂ ਦੇ ਨਾਲ, ਅਨੇਕਾਂ ਤਰੀਕਿਆਂ ਦੇ ਨਾਲ ਤੁਸੀਂ ਸਾਨੂੰ ਸਮਝਾਉਂਦੇ ਜੇ, ਸਾਨੂੰ ਸਿੱਧੇ ਰਾਹ ਪਾਉਂਦੇ ਜੇ। ਅਸੀਂ ਅਗਿਆਨੀ ਹਾਂ, ਗੁਣਹੀਣ ਹਾਂ, ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਏ। ਵਾਹਿਗੁਰੂ ਪਰਮਾਤਮਾ ਜੀ ਸਾਡੇ ਵਿੱਚ ਕੋਈ ਵੀ ਗੁਣ ਨਹੀਂ ਹੈ, ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਪਰ ਤੁਸੀਂ ਆਪਣਾ ਸੁਭਾਅ ਸਮਝਿਆ ਹੋਇਆ ਤੁਸੀਂ ਸਾਡੀ ਫਿਰ ਵੀ ਰੱਖਿਆ ਕਰਦੇ ਜੀ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼।
ਕਿ ਮੈਂ ਔਗਣਾਂ ਦਾ ਭਰਿਆ ਹੋਇਆ, ਲੋਕ ਮੈਨੂੰ ਦਰਵੇਸ਼ ਕਹਿ ਰਹੇ ਨੇ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਨੇ। ਬਾਬਾ ਫਰੀਦ ਸਾਹਿਬ ਜੀ ਵੀ ਆਪਣੇ ਆਪ ਨੂੰ ਨਿਮਾਣਾ ਹੋਇਆ ਦੱਸਦੇ ਹੋਏ ਬਚਨ ਲਿਖਦੇ ਨੇ ਕਿ ਮੇਰੇ ਵਿੱਚ ਗੁਣ ਨਹੀਂ, ਪਰ ਲੋਕ ਮੈਨੂੰ ਦਰਵੇਸ਼ ਸਮਝਦੇ ਨੇ। ਇਹ ਇੱਕ ਸੰਤ ਦੀ ਨਿਮਰਤਾ ਹੈ, ਇਹ ਇੱਕ ਰੱਬ ਦੇ ਪਿਆਰੇ ਦੀ ਨਿਮਰਤਾ ਹੈ। ਪਰ ਅੱਜ ਦਾ ਜੇ ਕਿਸੇ ਬਾਬੇ ਨੂੰ ਮਾੜਾ ਜਿਹਾ ਕਹਿ ਦਈਏ ਨਾ, ਬਾਬਾ ਜੀ ਆਹ ਕੰਮ ਜੇ ਤੁਸੀਂ ਐਵੇਂ ਕਰ ਲੈਂਦੇ ਜ਼ਿਆਦਾ ਵਧੀਆ, ਮਾੜਾ ਕੰਮ ਸੀ। ਬਾਬਾ ਭਾਵੇਂ ਕੁਝ ਨਾ ਕਵੇ, ਬਾਬੇ ਦੇ ਚੇਲੇ ਜ਼ਰੂਰ ਡੰਗ ਖਿੱਚ ਲੈਂਦੇ ਕਿ ਤੁਸੀਂ ਸਾਡੇ ਬਾਬੇ ਨੂੰ ਹੋ ਕੌਣ ਮਾੜੇ, ਵੀ ਮਾੜਾ ਕਹਿਣ ਵਾਲੇ ਹੋ ਕੌਣ ਤੁਸੀਂ, ਤੁਸੀਂ ਸੰਤਾਂ ਬਾਰੇ ਐਵੇਂ ਬਚਨ ਬੋਲੇ ਨੇ। ਪਰ ਜੋ ਰੱਬ ਦੇ ਪਿਆਰੇ ਨੇ, ਜਿਹੜੇ ਸੱਚਮੁੱਚ ਸੰਤ ਨੇ, ਸੱਚਮੁੱਚ ਹੀ ਰੱਬ ਦੀ ਭਾਲ ਦੇ ਵਿੱਚ ਨੇ, ਉਹ ਤਾਂ ਫਿਰ ਇੱਕ ਹੀ ਬਚਨ ਕਰਦੇ ਨੇ, ਨਿੰਦੋ ਨਿੰਦੋ ਲੋਕ ਮੋਕੋ, ਲੋਕ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ। ਤਾਂ ਦੂਸਰੀ ਬੰਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ, ਤੁਸੀਂ ਸਾਡੀ ਰੱਖਿਆ ਕਰਨ ਵਾਲੇ ਜੇ, ਤੁਸੀਂ ਜੋ ਸਾਡੇ ਗੁਣ ਨੇ, ਔਗਣ ਨੇ, ਉਹਨਾਂ ਨੂੰ ਚਿਤਾਰਦੇ ਨਹੀਂ। ਜਿਵੇਂ ਇੱਕ ਮਾਂ ਹੈ ਨਾ, ਉਹ ਆਪਣੇ ਪੁੱਤਰ ਦੀਆਂ ਕੀਤੀਆਂ ਹੋਈਆਂ ਗਲਤੀਆਂ ਨੂੰ ਬਾਰ-ਬਾਰ ਨਹੀਂ ਚਿਤਾਰਦੀ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਕਿ ਇੱਕ ਮਾਂ ਹੈ, ਉਹ ਆਪਣੇ ਪੁੱਤਰ ਦੀਆਂ ਗਲਤੀਆਂ ਨੂੰ ਚਿਤਾਰਦੀ ਨਹੀਂ, ਉਹਨਾਂ ਨੂੰ ਬਾਰ-ਬਾਰ ਨਹੀਂ ਦੱਸਦੀ, ਭੁਲਾ ਦਿੰਦੀ ਹੈ। ਐਵੇਂ ਵਾਹਿਗੁਰੂ ਪਰਮਾਤਮਾ ਹੈ, ਉਹ ਸਾਡੀਆਂ ਗਲਤੀਆਂ ਨੂੰ ਚਿਤਾਰਦਾ ਨਹੀਂ ਹੈ। ਪਰ ਸ਼ਰਤ ਇਹ ਹੈ ਕਿ ਜਦੋਂ ਅਸੀਂ ਉਹਦੀ ਸ਼ਰਨ ਦੇ ਵਿੱਚ ਜਾਵਾਂਗੇ ਨਾ, ਸਾਡੇ ਕੀਤੇ ਹੋਏ ਕਰੋੜਾਂ ਪਾਪ ਵੀ ਖਤਮ ਹੋ ਜਾਣਗੇ। ਤੁਮਾਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਅਖੀਰਲੇ ਬੰਦ ਦੇ ਵਿੱਚ, ਤੀਸਰੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ, ਵਾਹਿਗੁਰੂ ਪਰਮਾਤਮਾ ਜੀ ਅੱਗੇ ਬੇਨਤੀ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਜੀ, ਅਸੀਂ ਹੁਣ ਤੁਹਾਡੀ ਸ਼ਰਨ ਦੇ ਵਿੱਚ ਆ ਗਏ, ਤੁਸੀਂ ਹੁਣ ਸਾਡੀ ਰੱਖਿਆ ਕਰਨੀ ਹੈ ਤੇ ਤੁਸੀਂ ਸਾਡੇ ਜੋ ਸੱਜਣ ਜੇ, ਪਿਆਰੇ ਜੇ, ਤੇ ਸਾਡੇ ਤੇ ਕਿਰਪਾ ਕਰੋ, ਅਸੀਂ ਹੁਣ ਤੁਹਾਡੇ ਘਰ ਦੇ ਗੋਲੇ ਹਾਂ। ਅਸੀਂ ਆਮ ਇੱਕ ਸ਼ਬਦ ਵਰਤਦੇ ਹੁੰਦੇ ਨੇ ਵੀ ਖਾਸ ਕਰਕੇ ਸਾਡੀਆਂ ਜੋ ਭੈਣਾਂ ਨੇ, ਮਾਤਾਵਾਂ ਨੇ, ਵੀ ਅਸੀਂ ਕਿ ਤੁਹਾਡੀਆਂ ਗੋਲੀਆਂ ਲੱਗੀਆਂ। ਗੋਲੀਆਂ ਤੋਂ ਭਾਵ ਕੀ ਹੁੰਦਾ ਕਿ ਉਹ ਮਨੁੱਖ ਜਿਸ ਨੇ ਕੋਈ ਵੀ ਪੈਸਾ ਜਾਂ ਕੋਈ ਵੀ ਆਪਣੇ ਕੀਤੇ ਹੋਏ ਕੰਮ ਦਾ ਕੋਈ ਵੀ ਹਿਸਾਬ ਕਿਤਾਬ ਨਹੀਂ ਰੱਖਣਾ।
ਉਸ ਨੂੰ ਗੋਲਾ ਕਿਹਾ ਜਾਂਦਾ ਹੈ ਕਿ ਜੋ ਕੁਝ ਇਸ ਨੂੰ ਦੇਤਾ ਠੀਕ ਹੈ। ਅਸੀਂ ਗੁਰੂ ਘਰ ਦੇ ਗੋਲੇ ਬਣ ਜਾਣਾ ਹੈ। ਅਸੀਂ ਇਹ ਨਹੀਂ ਆਸ ਰੱਖਣੀ ਕਿ ਮੈਂ ਅੱਜ ਸਾਰਾ ਦਿਨ ਸੇਵਾ ਕੀਤੀ ਤੇ ਬਾਕੀ ਜਿਹੜੇ ਲੋਕ ਨੇ, ਪ੍ਰਬੰਧਕ ਨੇ, ਉਹ ਮੈਨੂੰ ਸ਼ਾਬਾਸ਼ ਕਹਿਣ। ਜੇ ਸ਼ਾਬਾਸ਼ ਨਹੀਂ ਕਿਹਾ, ਜੇ ਮਾੜਾ ਕਹਿਤਾ ਤਾਂ ਵੀ ਕੋਈ ਗੱਲ ਨਹੀਂ, ਕਿ ਮੈਂ ਗੁਰੂ ਨੂੰ ਖੁਸ਼ ਕਰਨਾ ਹੈ। ਅੱਜ ਸਾਡੇ ਵਿੱਚ ਇਹ ਬੜੀ ਦੌੜ ਹੈ ਕਿ ਮੈਂ ਸੇਵਾ ਕਰਦਾ ਪਿਆ, ਮਾੜਾ ਜਿਹਾ ਕਿਤੇ ਸੇਵਾਦਾਰ ਨੂੰ ਮਾੜਾ ਕਹਿ ਦਈਏ ਨਾ ਕਿ ਤੂੰ ਅੱਜ ਤੇ ਆਹ ਕੰਮ ਮਾੜਾ ਕਰ ਦਿੱਤਾ, ਉਸੇ ਵੇਲੇ ਗੁੱਸਾ ਕਰ ਜਾਂਦਾ। ਮੈਂ ਸਾਰਾ ਦਿਨ ਹੋ ਗਿਆ ਸੇਵਾ ਕਰਦੇ ਆ ਲੰਗਰ ਦੇ ਵਿੱਚ, ਸਾਰਾ ਦਿਨ ਮੈਂ ਆਹ ਸੇਵਾ ਕੀਤੀ ਹੈ, ਤੁਸੀਂ ਮੇਰਾ ਆਹ ਮੁੱਲ ਪਾਇਆ, ਮੈਂ ਨਹੀਂ ਅੱਜ ਤੋਂ ਬਾਅਦ ਗੁਰਦੁਆਰੇ ਆਉਣਾ। ਉਹ ਭਲਿਆ ਲੜ ਕੇ ਨਾ ਰਹੇ। ਨਾਲੇ ਸੇਵਾ ਅਸੀਂ ਕਿਸੇ ਬੰਦੇ ਨੂੰ ਥੋੜ੍ਹਾ ਦਿਖਾਉਣੀ, ਸੇਵਾ ਅਸੀਂ ਵਿਖਾਉਣੀ ਹੈ ਗੁਰੂ ਨੂੰ, ਅਸੀਂ ਖੁਸ਼ ਕਰਨਾ ਹੈ ਗੁਰੂ। ਜੇ ਗੁਰੂ ਖੁਸ਼ ਹੋ ਗਿਆ ਨਾ, ਫਿਰ ਸਾਰੇ ਹੀ ਆਪੇ ਖੁਸ਼ ਹੋ ਜਾਣਗੇ। ਇੱਕ ਵਿਦਵਾਨ ਜਨ ਕਹਿੰਦਾ ਹੈ, ਉਹ ਕਹਿੰਦਾ ਅਸੀਂ ਗੁਰੂ ਘਰ ਦੇ ਵਿੱਚ ਜਦੋਂ ਸੇਵਾ ਕਰਦੇ ਪਏ ਨਾ, ਸਾਡੀ ਕੋਈ ਕੰਨ ਕੇ ਕੋਈ ਗਲਤੀ ਕੱਢ ਦੇਵੇ, ਕਹਿੰਦੇ ਵੀ ਉਸ ਤੋਂ ਇਹ ਸਮਝਣਾ ਹੈ ਕਿ ਇਹ ਅੱਜ ਦੀ ਸੇਵਾ ਥਾਂ ਪੈ ਗਈ ਹੈ, ਕਿ ਮੇਰੀ ਗਲਤੀ ਕਿਸੇ ਨੇ ਕੱਢਤੀ, ਕਿਸੇ ਨੂੰ ਪਤਾ ਤਾਂ ਹੈ ਕਿ ਮੈਂ ਸੇਵਾ ਕਰ ਰਿਹਾ। ਸਾਡੇ ਮਨ ਦੇ ਵਿੱਚ ਉਸ ਪਾਸੇ ਗਲਤ ਵਿਸ਼ਵਾਸ ਨਾ ਹੋਵੇ ਕਿ ਮੈਨੂੰ ਇਹਨੇ ਮਾੜਾ ਕਹਿ ਦਿੱਤਾ। ਸਾਡੇ ਮਨ ਦੇ ਵਿੱਚ ਇਹ ਹੋਵੇ ਵੀ ਥਾਂ ਪੈ ਗਈ ਸੇਵਾ ਦੀ। ਤੇ ਜਦੋਂ ਅਸੀਂ ਸੇਵਾ ਕਰਦੇ ਹਾਂ, ਜੋ ਸਾਡੇ ਮਨ ਅੰਦਰੋਂ ਵਿਸ਼ੇ ਵਿਕਾਰਾਂ ਨੂੰ ਖਤਮ ਕਰਨਾ ਸੀ, ਹਉਮੈ ਸੀ ਉਸ ਨੂੰ ਖਤਮ ਕਰਨਾ ਸੀ, ਪਰ ਉਹ ਫਿਰ ਵੀ ਅਸੀਂ ਨਾਲ ਚੱਕੀ ਫਿਰਦੇ ਹਾਂ। ਇਹਦਾ ਮਤਲਬ ਸੇਵਾ ਦਾ ਪੂਰਾ ਅੱਜ ਅਸਰ ਨਹੀਂ ਹੋਇਆ। ਅਸੀਂ ਨਿਮਾਣੇ ਹੋ ਕੇ ਸੇਵਾ ਕਰਨੀ ਹੈ। ਹੋਏ ਨਿਮਾਣੋ ਢਹਿ ਪਵੋ। ਅਸੀਂ ਨਿਮਾਣੇ ਹੋ ਕੇ ਗੁਰੂ ਅੱਗੇ ਝੁਕ ਜਾਣਾ ਹੈ, ਤੇ ਫਿਰ ਗੁਰੂ ਵੀ ਸਾਨੂੰ ਆਪਣੇ ਸੀਨੇ ਨਾਲ ਲਾਉਂਦਾ ਹੈ। ਗੁਰੂ ਰਾਮਦਾਸ ਜੀ ਹੈ, ਉਹਨਾਂ ਦੇ ਜੀਵਨ ਬਾਬਤ ਅਸੀਂ ਪੜ੍ਹਿਆ ਨਾ ਕਿ ਛੋਟੀ ਉਮਰ ਦੇ ਵਿੱਚ ਮਾਤਾ ਪਿਤਾ ਦਾ ਸਿਰ ਤੋਂ ਸਾਇਆ ਉੱਠ ਗਿਆ, ਨਾਨੀ ਨੇ ਉਹਨਾਂ ਨੂੰ ਪਾਲਿਆ ਤੇ ਸਹਿ ਸ੍ਰੀ ਗੁਰੂ ਅਮਰਦਾਸ ਜੀ ਦੇ ਦਰ ਦੇ ਵਿੱਚ ਸੇਵਾ ਕਰਦੇ ਨੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ। ਤੇ ਜੋ ਉਹਦੇ ਚਾਚੇ ਤਾਏ ਸਨ ਪਹਿਲਾਂ, ਉਹਨਾਂ ਨੇ ਵੀ ਮਾੜਾ ਕਹਿਣਾ ਸ਼ੁਰੂ ਕਰ ਦਿੱਤਾ, ਹੋਰਨਾਂ ਲੋਕਾਂ ਨੇ ਵੀ ਮਾੜਾ ਕਿਹਾ, ਪਰ ਉਹਨਾਂ ਨੇ ਸਿਦਕ ਦੇ ਨਾਲ, ਭਰੋਸੇ ਦੇ ਨਾਲ ਗੁਰੂ ਘਰ ਦੀ ਸੇਵਾ ਕੀਤੀ। ਤਾਂ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਚੌਥੇ ਵਾਰਸ ਬਣਾ ਦਿੱਤਾ। ਜਿਹੜੇ ਚਾਚੇ ਤਾਇਆਂ ਨੇ ਪਹਿਲਾਂ ਘਰੋਂ ਕੱਢ ਦਿੱਤਾ ਸੀ, ਉਹੀ ਫਿਰ ਆਣ ਕੇ ਗੁਰੂ ਅਮਰਦਾਸ ਜੀ ਨੂੰ ਕਹਿੰਦੇ ਨੇ ਕਿ ਅਸੀਂ ਤਾਂ ਰਾਮਦਾਸ ਜੀ ਦੇ ਰਿਸ਼ਤੇਦਾਰ ਹਾਂ। ਜਿਨ੍ਹਾਂ ਘਰੋਂ ਕੱਢ ਦਿੱਤਾ, ਕੋਈ ਪੈਸਾ ਨਹੀਂ ਸੀ ਦਿੱਤਾ, ਆਪਦੇ ਸਕੇ ਮਾਂ ਪਿਓ ਦੀ ਜਾਇਦਾਦ ਤੋਂ ਵੀ ਵਾਂਝਾ ਕਰ ਦਿੱਤਾ। ਉਹੀ ਆਣ ਕੇ ਗੁਰੂ ਰਾਮਦਾਸ ਜੀ ਨੂੰ ਆਣ ਕੇ ਕਹਿੰਦੇ, ਅਸੀਂ ਤਾਂ ਤੇਰੇ ਚਾਚੇ ਹਾਂ, ਅਸੀਂ ਤੇਰੇ ਤਾਏ ਹਾਂ। ਉਹ ਜਿਹੜਾ ਯਤੀਮ ਬੱਚਾ ਸੀ, ਜਿਸ ਦੇ ਘਰ ਦੇ ਵਿੱਚ ਕੁਝ ਖਾਣ ਪੀਣ ਵਾਸਤੇ ਨਹੀਂ ਸੀ, ਤੇ ਗੁਰੂ ਸਾਹਿਬਾਨ ਨੇ ਕਿੰਨੀ ਬਖਸ਼ਿਸ਼ ਕੀਤੀ ਹੈ। ਅੱਜ ਕੋਈ ਵੀ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਅੰਦਰ ਜਾਂਦਾ ਹੈ, ਕੋਈ ਭੁੱਖਾ ਨਹੀਂ ਆਉਂਦਾ। ਇਹ ਕਿਉਂ ਹੋਇਆ? ਜਦੋਂ ਉਹਨਾਂ ਨੇ ਗੁਰੂ ਦੀ ਸੇਵਾ ਕੀਤੀ, ਜਦੋਂ ਉਹਨਾਂ ਨੇ ਗੁਰੂ ਨੂੰ ਖੁਸ਼ ਕੀਤਾ, ਜਦੋਂ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਮੈਂ ਗੁਰੂ ਨੂੰ ਖੁਸ਼ ਕਰਨਾ ਹੈ, ਲੋਕ ਕੀ ਕਹਿੰਦੇ ਨੇ ਕੋਈ ਪਰਵਾਹ ਨਹੀਂ, ਅਸੀਂ ਗੁਰੂ ਨੂੰ ਖੁਸ਼ ਕਰਨਾ ਹੈ। ਅਖੀਰਲੇ ਬੰਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਪਦੇਸ਼ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ, ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ। ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਛੰਦਾ। ਅਸੀਂ ਵਾਹਿਗੁਰੂ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਣਾ ਹੈ, ਤੇ ਜਦੋਂ ਅਸੀਂ ਵਾਹਿਗੁਰੂ ਪਰਮਾਤਮਾ ਦੀ ਸ਼ਰਨ ਦੇ ਵਿੱਚ ਚਲੇ ਗਏ, ਫਿਰ ਜਿੰਨੇ ਵੀ ਕੀਤੇ ਹੋਏ ਸਾਡੇ ਮਾੜੇ ਕਰਮ ਨੇ, ਗੁਰੂ ਸਾਹਿਬ ਉੱਤੇ ਲੀਕ ਫੇਰ ਦਿੰਦੇ ਨੇ। ਅਸੀਂ ਕਿਸੇ ਤੋਂ ਕਰਜ਼ਾ ਲਿਆ ਹੋਵੇ ਨਾ, ਤੇ ਉਹਨੇ ਸਾਰਾ ਲਿਖਿਆ ਹੁੰਦਾ ਹੈ ਕਿ ਵੀਹ ਹਜ਼ਾਰ ਤੋਂ ਇੰਨੀ ਤਰੀਕ ਨੂੰ ਲੈ ਕੇ ਗਿਆ, ਪੰਜ ਹਜ਼ਾਰ ਇੱਧਰ ਖੜਿਆ, ਪੰਜਾਹ ਹਜ਼ਾਰ ਤੋਂ ਇੱਧਰ ਖੜਿਆ, ਤੇ ਜਦੋਂ ਅਸੀਂ ਇਹਦਾ ਕਰਜ਼ਾ ਵਾਪਸ ਕਰ ਦਿੰਦੇ ਹਾਂ ਨਾ, ਫਿਰ ਉਹ ਲੀਕ ਮਾਰ ਦਿੰਦਾ ਕਿ ਲੈ ਭਾਈ ਅੱਜ ਤੋਂ ਬਾਅਦ ਤੇਰਾ ਕਰਜ਼ਾ ਮਾਫ, ਆਹ ਲੀਕ ਮਾਰਤੀ ਉੱਪਰ। ਐਵੇਂ ਜਦੋਂ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਜਾਵਾਂਗੇ, ਸਾਡੇ ਕੀਤੇ ਹੋਏ ਜੋ ਮਾੜੇ ਕਰਮ ਨੇ, ਗੁਰੂ ਉਹਨਾਂ ਤੇ ਲੀਕ ਫੇਰ ਦਿੰਦਾ ਹੈ, ਤੇ ਫਿਰ ਉਹ ਨਵਾਂ ਲੇਖਾ ਜੋਖਾ ਸ਼ੁਰੂ ਕਰ ਦਿੰਦਾ ਹੈ ਚੰਗੇ ਕਰਮਾਂ ਦਾ। ਇੱਕ ਉਦਾਹਰਨ ਦੇ ਕੇ ਇੱਕ ਸਾਖੀ ਸਾਂਝੀ ਕਰਕੇ ਸਮਾਪਤੀ ਕਰ ਦੇਣੀ ਹੈ, ਸਮੇਂ ਦੀ ਸਮਾਪਤੀ ਹੋ ਗਈ ਹੈ। ਸਾਹਿਬ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਦੋ ਸਿੱਖ ਆਉਂਦੇ ਨੇ ਕਿ ਗੁਰੂ ਸਾਹਿਬ ਜੀ, ਅਸੀਂ ਬੜੇ ਆਪਣੀ ਜ਼ਿੰਦਗੀ ਦੇ ਵਿੱਚ ਝੂਠ ਬੋਲਦੇ ਹਾਂ, ਬੜੇ ਮਾੜੇ ਕਰਮ ਕਰਦੇ ਹਾਂ, ਅਸੀਂ ਇਹਨਾਂ ਤੋਂ ਛੁਟਕਾਰਾ ਕਿਵੇਂ ਪਾਉਣਾ? ਅੱਜ ਸਾਡੇ ਮਨਾਂ ਦੇ ਅੰਦਰ ਵੀ ਸਵਾਲ ਹੈ ਕਿ ਬੜੇ ਝੂਠ ਬੋਲਦੇ ਆ, ਬੜੀਆਂ ਆਦਤਾਂ ਪੁੱਠੀਆਂ ਨੇ, ਅਸੀਂ ਕਿਵੇਂ ਸੁਧਾਰ ਕਰਨਾ? ਤਾਂ ਗੁਰੂ ਅਰਜਨ ਸਾਹਿਬ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਤੁਸੀਂ ਇੱਕ ਕਾਪੀ ਲੈਣੀ, ਇੱਕ ਡਾਇਰੀ ਲਾਉਣੀ ਹੈ, ਜਿਹਦੇ ਵਿੱਚ ਤੁਸੀਂ ਰੋਜ਼ਾਨਾ ਹੀ ਕਿੰਨੇ ਪਾਪ ਕੀਤੇ ਨੇ, ਪਾਪ ਕਿੰਨੇ ਗਲਤ ਕੰਮ ਕੀਤੇ ਨੇ ਤੇ ਕਿੰਨੇ ਚੰਗੇ ਕੰਮ ਕੀਤੇ ਨੇ, ਉਹ ਲਿਖੀ ਜਾਣਾ ਹੈ। ਤੇ ਜਦੋਂ ਵੀ ਤੁਸੀਂ ਗੁਰੂ ਕੀ ਸੰਗਤ ਦੇ ਵਿੱਚ ਆਉਣਾ ਹੈ ਤੇ ਆਣ ਕੇ ਇੱਥੇ ਦੱਸਣਾ ਹੈ। ਉਹ ਆਪਣੇ ਘਰਾਂ ਨੂੰ ਚਲੇ ਗਏ। ਜਦੋਂ ਆਣ ਕੇ ਦੱਸਿਆ, ਗਲਤ ਕੰਮ ਜ਼ਿਆਦੇ ਸਨ, ਚੰਗੇ ਕੰਮ ਘੱਟ ਸਨ। ਦੂਜੀ ਵਾਰ ਆਏ, ਥੋੜ੍ਹੇ ਜਿਹੇ ਹੋਰ ਗਲਤ ਕੰਮ ਘੱਟ ਗਏ, ਚੰਗੇ ਕੰਮ ਵਧਣੇ ਸ਼ੁਰੂ ਹੋ ਗਏ। ਤੀਜੀ ਵਾਰ ਆਏ, ਬੈਲੈਂਸ ਜਿਹਾ ਬਣ ਗਿਆ, ਬਰਾਬਰ ਜਿਹਾ ਹੋ ਗਿਆ। ਹੌਲੀ ਹੌਲੀ ਕਰਦਿਆਂ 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 ਜਿਹੜੇ ਮਾੜੇ ਕੰਮ ਸਨ ਉਹ ਘੱਟ ਗਏ, ਚੰਗੇ ਕੰਮ ਵੱਧ ਗਏ। ਤੇ ਅਸੀਂ ਵੀ ਰੋਜ਼ਾਨਾ ਜਦੋਂ ਰਾਤ ਨੂੰ ਸੌਣ ਲੱਗਦੇ ਹਾਂ, ਸੋਹਲਾ ਸਾਹਿਬ ਬਾਣੀ ਦਾ ਜਾਪ ਕਰਦੇ ਹਾਂ ਤੇ ਮਨ ਦੇ ਵਿੱਚ ਵਿਚਾਰ ਕਰਨੀ ਹੈ। ਜਿਵੇਂ ਕਿਸਾਨ ਖੇਤ ਦੇ ਵਿੱਚ ਹਲ ਵਾਹ ਕੇ ਬੀਜ ਬੀਜਦਾ ਹੈ ਨਾ, ਅਸੀਂ ਵੀ ਹਲ ਵਾਹੁਣਾ ਮਨ ਅੰਦਰ। ਮਨ ਹਾਲੀ ਕਿਰਸਾਨੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਅਸੀਂ ਵੀ ਆਪਣੇ ਹਿਰਦੇ ਵਿੱਚ ਖੇਤੀ ਲਾਉਣੀ ਹੈ, ਕਿਹਦੀ? ਨਾਮ ਦੀ। ਤੇ ਬੀਜ ਦੇ ਉੱਪਰ ਅਸੀਂ ਸੁਹਾਗਾ ਕਿਉਂ ਫੇਰਦੇ ਆ? ਵੀ ਕਿਤੇ ਮਤਾ ਕੋਈ ਪੰਛੀ ਹੈ, ਜਾਨਵਰ ਹੈ, ਉਹ ਦਾਣੇ ਚੁੱਗ ਜਾਵੇ, ਉੱਥੇ ਸੰਤੋਖ ਦਾ ਸੁਹਾਗਾ ਬੀਜਣਾ ਹੈ। ਵੀ ਸੌ ਰੁਪਈਆ ਅੱਜ ਆ ਗਿਆ ਬਹੁਤ ਹੈ, ਦਸ ਰੁਪਈਏ ਆ ਗਏ ਨੇ ਬਹੁਤ ਨੇ, ਸੰਤੋਖ ਦਾ ਸੁਹਾਗਾ ਬੀਜਣਾ। ਤੇ ਰੋਜ਼ਾਨਾ ਅਸੀਂ ਵਿਚਾਰਾ ਕੀ ਕਰਨੀ ਹੈ ਕਿ ਅੱਜ ਚੰਗੇ ਕੰਮ ਕਿੰਨੇ ਕੀਤੇ ਤੇ ਮਾੜੇ ਕਿੰਨੇ ਕੰਮ ਕੀਤੇ। ਵਾਹਿਗੁਰੂ ਕਿਰਪਾ ਕਰਨਗੇ, ਹੌਲੀ ਹੌਲੀ ਮਾੜੇ ਕੰਮ ਜਿਹੜੇ ਨੇ ਉਹ ਘਟ ਜਾਣਗੇ, ਚੰਗੇ ਕੰਮ ਆਪਣੇ ਆਪ ਵੱਧ ਜਾਣਗੇ। ਅਸੀਂ ਰੋਜ਼ਾਨਾ ਇਹ ਵਿਚਾਰ ਜ਼ਰੂਰ ਕਰਨੀ ਹੈ। ਹੁਣ ਜਿਸ ਖੇਤੀ ਦੇ ਵਿੱਚ ਹਲ ਨਾ ਵਾਹਿਆ ਜਾਵੇ ਉੱਥੇ ਫਸਲ ਥੋੜ੍ਹਾ ਹੋਵੇਗੀ, ਉੱਥੇ ਤੇ ਫਿਰ ਘਾਹ ਫੂਸ ਹੀ ਹੋਵੇਗਾ ਨਾ, ਜਿਹਦੀ ਕੋਈ ਵੀ ਜ਼ਰੂਰਤ ਨਹੀਂ ਹੈ। ਕਈ ਤੇ ਐਵੇਂ ਦੇ ਵੀ ਘਾਹ ਹੈ ਕਿ ਜਿਹਨੂੰ ਜਾਨਵਰ ਵੀ ਨਹੀਂ ਖਾਂਦੇ, ਉਹ ਵੀ ਪਾਸੇ ਮੂੰਹ ਕਰ ਲੈਂਦੇ ਨੇ ਵੀ ਇਹ ਘਾਹ ਖਾਣ ਵਾਲਾ ਨਹੀਂ ਹੈ। ਮਤਾ ਕਿਤੇ ਸਾਡੇ ਵੀ ਹਿਰਦੇ ਦੇ ਵਿੱਚ ਮਨਾਂ ਅੰਦਰ ਐਵੇਂ ਦਾ ਘਾਹ ਉੱਗ ਜਾਵੇ ਕਿ ਜਿਹਦੀ ਸਾਨੂੰ ਜ਼ਰੂਰਤ ਨਾ ਹੋਵੇ। ਅਸੀਂ ਵਧੀਆ ਨਾਮ ਰੂਪੀ ਫਸਲ ਜਿਹੜੀ ਹੈ, ਨਾਮ ਰੂਪੀ ਬੀਜ ਹੈ, ਉਹ ਅਸੀਂ ਆਪਣੇ ਹਿਰਦੇ ਦੇ ਵਿੱਚ ਬੀਜੀਏ, ਜਿਹਦੇ ਨਾਲ ਸਾਡਾ ਵੀ ਭਲਾ ਹੋਵੇਗਾ, ਸਾਡੇ ਪਰਿਵਾਰ ਦਾ ਭਲਾ ਹੋਵੇਗਾ, ਸਮਾਜ ਦਾ ਭਲਾ ਹੋਵੇਗਾ। ਸੋ ਗੁਰੂ ਸਾਹਿਬ ਜੀ ਅੱਜ ਦੇ ਸ਼ਬਦ ਦੇ ਵਿੱਚ ਵਾਹਿਗੁਰੂ ਪਰਮਾਤਮਾ ਦੇ ਪਰਥਾਏ ਬਚਨ ਕਰਦੇ ਨੇ ਕਿ ਵਾਹਿਗੁਰੂ ਜੀ ਤੁਹਾਡੇ ਜੋ ਗੁਣ ਨੇ ਬਹੁਤ ਨੇ, ਅਸੀਂ ਇਹਨਾਂ ਨੂੰ ਬਿਆਨ ਨਹੀਂ ਕਰ ਸਕਦੇ। ਤੁਸੀਂ ਸਾਡੀ ਰੱਖਿਆ ਕਰਨ ਵਾਲੇ ਜੇ, ਤੁਸੀਂ ਸਾਡੀ ਮਾਲਕ ਜੇ, ਹੁਣ ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆ ਗਏ ਹਾਂ, ਤੁਸੀਂ ਸਾਡੀ ਰੱਖਿਆ ਕਰਨੀ ਹੈ, ਹੋਰ ਮੈਂ ਕੋਈ ਵੀ ਆਸਰਾ ਨਹੀਂ ਹੈ। ਹੁਣ ਆਸਰਾ ਜੋ ਮੇਰਾ ਹੈ ਉਹ ਤੁਹਾਡਾ ਦਰ ਹੈ, ਤੁਹਾਡਾ ਘਰ ਹੈ। ਸੋ ਅਸੀਂ ਵੀ ਸਹਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲਈਏ, ਬੇਨਤੀ ਕਰੀਏ ਵੀ ਵਾਹਿਗੁਰੂ ਪਰਮਾਤਮਾ ਜੀ, ਗੁਰੂ ਸਾਹਿਬ ਜੀ, ਹੁਣ ਅਸੀਂ ਤੁਹਾਡੇ ਦਰ ਤੇ ਹਾਂ, ਤੁਸੀਂ ਸਾਡੀ ਰੱਖਿਆ ਕਰਨੀ ਹੈ। ਜਦੋਂ ਅਸੀਂ ਇੱਕ ਦੇ ਹੋ ਜਾਵਾਂਗੇ, ਗੁਰੂ ਸਾਹਿਬ ਦੇ ਹੋ ਜਾਵਾਂਗੇ, ਫਿਰ ਗੁਰੂ ਵੀ ਸਾਡੀ ਰੱਖਿਆ ਕਰੇਗਾ। ਸੋ ਇੱਥੇ ਹੀ ਸਮੇਂ ਦੀ ਸਮਾਪਤੀ ਹੈ। ਸ਼ਬਦ ਵਿਚਾਰ ਕਰਦਿਆਂ ਹੋਇਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸੰਗ ਬਖਸ਼ਣ ਯੋਗ ਬਖਸ਼ ਲੈਣਾ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।